ਖਾਕੀ ਦੀ ਵਰਦੀ ਇੱਕ ਵਾਰ ਫਿਰ ਤੋਂ ਦਾਗਦਾਰ ਹੋਈ ਹੈ। ਬਠਿੰਡਾ ਪੁਲਿਸ ਲਾਈਨ ਦੇ ਵਿੱਚ ਬਤੌਰ ਕਾਂਸਟੇਬਲ ਤੈਨਾਤ ਮਹਿਲਾ ਅਮਨਦੀਪ ਕੌਰ, ਜਿਸਦੇ ਕੋਲੋਂ ਪੁਲਿਸ ਨੇ 17.17 ਗ੍ਰਾਮ ਚਿੱਟਾ ਬਰਾਮਦ ਕੀਤਾ ਹੈ, ਜਿਸ ਨੂੰ ਬਠਿੰਡਾ ਪੁਲਿਸ ਦੇ ਬਾਦਲ ਰੋਡ ਨਜ਼ਦੀਕ ਨੰਨੀ ਸ਼ਾਹ ਚੌਂਕ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਇੱਕ ਪਾਸੇ ਪੰਜਾਬ ਪੁਲਿਸ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰੀ ਕਰਨ ਵਾਲਿਆਂ ਅਤੇ ਨਸ਼ਾ ਕਰਨ ਵਾਲਿਆਂ ਦੇ ਖਿਲਾਫ ਸਖਤ ਐਕਸ਼ਨ ਲੈਂਦੀ ਹੋਈ ਨਜ਼ਰ ਆ ਰਹੀ ਹੈ, ਉੱਥੇ ਦੂਜੇ ਪਾਸੇ ਖਾਕੀ ਵਰਦੀ ਦੀ ਆੜ ਦੇ ਵਿੱਚ ਚਿੱਟੇ ਦਾ ਕਾਰੋਬਾਰ ਕਈ ਅਜਿਹੇ ਖਾਕੀ ਵਾਲੇ ਮੁਲਾਜ਼ਮ ਵਰਦੀ ਨੂੰ ਦਾਗਦਾਰ ਕਰ ਰਹੇ ਹਨ ਅਤੇ ਜਿਸ ਦੇ ਨਾਲ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਅਤੇ ਅਧਿਕਾਰੀਆਂ ਨੂੰ ਵੀ ਸ਼ਰਮਸਾਰ ਹੋਣਾ ਪੈ ਰਿਹਾ ਹੈ। ਇਸ ਤੋਂ ਪਹਿਲਾਂ ਵੀ ਕਈ ਨਸ਼ਿਆਂ ਦੇ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਸ਼ਮੂਲੀਅਤ ਪਾਈ ਗਈ ਹੈ। ਫਿਲਹਾਲ ਨਸ਼ੇ ਦੀ ਬਰਾਮਦਗੀ ਤੋਂ ਬਾਅਦ ਇਸ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਪੁਲਿਸ ਦੇ ਵੱਲੋਂ ਆਪਣੇ ਹਿਰਾਸਤ ਵਿੱਚ ਲੈਂਦਿਆਂ ਹੋਇਆਂ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਡਿਸਟ੍ਰਿਕਟ ਪੁਲਿਸ ਤੇ ANTF ਵੱਲੋਂ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ASI Manjeet Singh, ਚੌਕੀ ਇੰਚਾਰਜ ਵਰਧਮਾਨ, ਤੇ ਸਹਾਇਕ ਥਾਣੇਦਾਰ ਰਾਜਪਾਲ ਸਿੰਘ ANTF ਵੱਲੋਂ ਸਾਂਝੇ ਤੌਰ ਤੇ ਜਿਹੜਾ ਸੀ ਨਾਕਾਬੰਦੀ ਕੀਤੀ ਗਈ ਸੀ। ਬਾਦਲ ਰੋਡ ਫਲਾਈਓਵਰ ਦੇ ਥੱਲੇ ਕੱਟ ਤੇ ਨਾਕਾਬੰਦੀ ਕੀਤੀ ਸੀ, ਜਿਸ ਤੇ ਇੱਕ ਥਾਰ ਗੱਡੀ ਨੰਬਰੀ PB05Q 7720 ਲਾਡਲੀ ਧੀ ਚੌਂਕ ਵੱਲੋਂ ਆਈ, ਜਿਸ ਨੂੰ ਰੋਕ ਕੇ ਜਿਹੜਾ ਸੀ ਚੈੱਕ ਕੀਤਾ ਗਿਆ, ਜਿਸ ਨੂੰ ਇੱਕ ਨੌਜਵਾਨ ਲੜਕੀ ਚਲਾ ਰਹੀ ਸੀ। ਪੁੱਛਣ ਤੇ ਲੜਕੀ ਨੇ ਆਪਣਾ ਨਾਮ ਜਿਹੜਾ ਸੀ ਅਮਨਦੀਪ ਕੌਰ ਪੁੱਤਰੀ ਜਸਵੰਤ ਸਿੰਘ ਵਾਸੀ ਚੱਕ ਫਤਿਹ ਸਿੰਘ ਵਾਲਾ ਦੱਸਿਆ, ਜਿਸ ਦੇ ਕਬਜ਼ਾ ਦੇ ਵਿੱਚੋਂ ਚੈੱਕ ਕਰਨ ਤੇ 17.71 ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਦੇ ਸੰਬੰਧੀ ਉਹਦੀ ਪੁੱਛਗਿੱਛ ਕੀਤੀ ਗਈ। ਦੌਰਾਨੇ ਪੁੱਛਗਿੱਛ ਉਹ ਤੋਂ ਬਰਾਮਦਗੀ ਤੋਂ ਬਾਅਦ ਜਿਹੜੀ ਸੀ ਉਹਦੀ ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ, ਤਾਂ ਸਹਾਇਕ ਥਾਣੇਦਾਰ ਮਨਜੀਤ ਸਿੰਘ ਨੇ ਜਿਹੜਾ ਸੀ ਇੱਕ ਰੁਕਾ ਲਿਖ ਕੇ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰਵਾਇਆ। ਪਤਾ ਕਰਨ ਤੇ ਜਿਹੜਾ ਸੀ ਲੜਕੀ ਅਮਨਦੀਪ ਕੌਰ ਹੈਗੀ ਹੈ, ਸੀਨੀਅਰ ਲੇਡੀ ਕਾਂਸਟੇਬਲ ਹੈ, ਜੋ ਮਾਨਸਾ ਜ਼ਿਲ੍ਹੇ ਦੇ ਵਿੱਚ ਤਾਇਨਾਤ ਹੈ, ਜੋ ਟੈਂਪਰੇਰੀ ਅਟੈਚ ਜਿਹੜੀ ਹੈ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਡਿਊਟੀ ਕਰ ਰਹੀ ਹੈ।
Aone punjabi tv ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ। ਖਾਕੀ ਦੀ ਵਰਦੀ ਇੱਕ ਵਾਰ ਫਿਰ ਤੋਂ ਦਾਗਦਾਰ ਹੋਈ ਹੈ। ਬਠਿੰਡਾ ਪੁਲਿਸ ਲਾਈਨ ਦੇ ਵਿੱਚ ਬਤੌਰ ਕਾਂਸਟੇਬਲ ਤੈਨਾਤ ਮਹਿਲਾ ਅਮਨਦੀਪ ਕੌਰ, ਜਿਸਦੇ ਕੋਲੋਂ ਪੁਲਿਸ ਨੇ 17.17 ਗ੍ਰਾਮ ਚਿੱਟਾ ਬਰਾਮਦ ਕੀਤਾ ਹੈ, ਜਿਸ ਨੂੰ ਬਠਿੰਡਾ ਪੁਲਿਸ ਦੇ ਬਾਦਲ ਰੋਡ ਨਜ਼ਦੀਕ ਨੰਨੀ ਸ਼ਾਹ ਚੌਂਕ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਇੱਕ ਪਾਸੇ ਪੰਜਾਬ ਪੁਲਿਸ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰੀ ਕਰਨ ਵਾਲਿਆਂ ਅਤੇ ਨਸ਼ਾ ਕਰਨ ਵਾਲਿਆਂ ਦੇ ਖਿਲਾਫ ਸਖਤ ਐਕਸ਼ਨ ਲੈਂਦੀ ਹੋਈ ਨਜ਼ਰ ਆ ਰਹੀ ਹੈ, ਉੱਥੇ ਦੂਜੇ ਪਾਸੇ ਖਾਕੀ ਵਰਦੀ ਦੀ ਆੜ ਦੇ ਵਿੱਚ ਚਿੱਟੇ ਦਾ ਕਾਰੋਬਾਰ ਕਈ ਅਜਿਹੇ ਖਾਕੀ ਵਾਲੇ ਮੁਲਾਜ਼ਮ ਵਰਦੀ ਨੂੰ ਦਾਗਦਾਰ ਕਰ ਰਹੇ ਹਨ ਅਤੇ ਜਿਸ ਦੇ ਨਾਲ ਇਮਾਨਦਾਰੀ ਨਾਲ ਕੰਮ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਅਤੇ ਅਧਿਕਾਰੀਆਂ ਨੂੰ ਵੀ ਸ਼ਰਮਸਾਰ ਹੋਣਾ ਪੈ ਰਿਹਾ ਹੈ। ਇਸ ਤੋਂ ਪਹਿਲਾਂ ਵੀ ਕਈ ਨਸ਼ਿਆਂ ਦੇ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਸ਼ਮੂਲੀਅਤ ਪਾਈ ਗਈ ਹੈ। ਫਿਲਹਾਲ ਨਸ਼ੇ ਦੀ ਬਰਾਮਦਗੀ ਤੋਂ ਬਾਅਦ ਇਸ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਪੁਲਿਸ ਦੇ ਵੱਲੋਂ ਆਪਣੇ ਹਿਰਾਸਤ ਵਿੱਚ ਲੈਂਦਿਆਂ ਹੋਇਆਂ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਡਿਸਟ੍ਰਿਕਟ ਪੁਲਿਸ ਤੇ ANTF ਵੱਲੋਂ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ASI Manjeet Singh, ਚੌਕੀ ਇੰਚਾਰਜ ਵਰਧਮਾਨ, ਤੇ ਸਹਾਇਕ ਥਾਣੇਦਾਰ ਰਾਜਪਾਲ ਸਿੰਘ ANTF ਵੱਲੋਂ ਸਾਂਝੇ ਤੌਰ ਤੇ ਜਿਹੜਾ ਸੀ ਨਾਕਾਬੰਦੀ ਕੀਤੀ ਗਈ ਸੀ।
ਬਾਦਲ ਰੋਡ ਫਲਾਈਓਵਰ ਦੇ ਥੱਲੇ ਕੱਟ ਦੇ ਨਾਕਾਬੰਦੀ ਕੀਤੀ ਸੀ, ਜਿਸ ਤੇ ਇੱਕ ਥਾਰ ਗੱਡੀ ਨੰਬਰੀ PV05Q 7720 ਲਾਡਲੀ ਧੀ ਚੌਂਕ ਵੱਲੋਂ ਆਈ, ਜਿਸ ਨੂੰ ਰੋਕ ਕੇ ਜਿਹੜਾ ਸੀ ਚੈੱਕ ਕੀਤਾ ਗਿਆ, ਜਿਸ ਨੂੰ ਇੱਕ ਨੌਜਵਾਨ ਲੜਕੀ ਚਲਾ ਰਹੀ ਸੀ। ਪੁੱਛਣ ਤੇ ਲੜਕੀ ਨੇ ਆਪਣਾ ਨਾਮ ਜਿਹੜਾ ਸੀ ਅਮਨਦੀਪ ਕੌਰ ਪੁੱਤਰੀ ਜਸਵੰਤ ਸਿੰਘ ਵਾਸੀ ਚੱਕ ਫਤਿਹ ਸਿੰਘ ਵਾਲਾ ਦੱਸਿਆ, ਜਿਸ ਦੇ ਕਬਜ਼ਾ ਦੇ ਵਿੱਚੋਂ ਚੈੱਕ ਕਰਨ ਤੇ 17.71 ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਦੇ ਸੰਬੰਧੀ ਉਹਦੀ ਪੁੱਛਗਿੱਛ ਕੀਤੀ ਗਈ। ਦੌਰਾਨੇ ਪੁੱਛਗਿੱਛ ਉਹ ਤੋਂ ਬਰਾਮਦਗੀ ਤੋਂ ਬਾਅਦ ਜਿਹੜੀ ਸੀ ਉਹਦੀ ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ, ਤਾਂ ਸਹਾਇਕ ਥਾਣੇਦਾਰ ਮਨਜੀਤ ਸਿੰਘ ਨੇ ਜਿਹੜਾ ਸੀ ਇੱਕ ਰੁੱਕਾ ਲਿਖ ਕੇ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰਵਾਇਆ। ਪਤਾ ਕਰਨ ਤੇ ਜਿਹੜਾ ਸੀ ਲੜਕੀ ਅਮਨਦੀਪ ਕੌਰ ਹੈਗੀ ਹੈ, ਸੀਨੀਅਰ ਲੇਡੀ ਕਾਂਸਟੇਬਲ ਹੈ, ਜੋ ਮਾਨਸਾ ਜ਼ਿਲ੍ਹੇ ਦੇ ਵਿੱਚ ਤੈਨਾਤ ਹੈ, ਜੋ ਟੈਂਪਰੇਰੀ ਅਟੈਚ ਜਿਹੜੀ ਹੈ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਡਿਊਟੀ ਕਰ ਰਹੀ ਹੈ।
Aone Punjabi TV ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ।